ਰੱਜੋ ਕਮਲੀ ਕਹਾਣੀ ਜੋ ਕਿ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਪਹਿਲਾਂ ਵਾਲੇ ਭਾਗ ਦੇਖਣ ਲਈ ਤੁਸੀਂ ਚੈਨਲ ਵਿੱਚ ਜਾ ਕੇ ਦੇਖ ਸਕਦੇ ਹੋ। ਡਾਕਟਰ ਪ੍ਰਭਨੀਤ ਦਾ ਰੱਜੋ ਨਾਲ ਭਾਵੇਂ 2 ਕੁ ਸਾਲਾਂ ਦਾ ਹੀ ਸਾਥ ਸੀ, ਪਰ ਕਈ ਜਨਮਾਂ ਵਰਗਾ। ਅਗਰ ਅੱਜ ਉਹ ਇੱਕ ਡਾਕਟਰ ਬਣ ਕੇ ਖੜ੍ਹਾ ਸੀ ਤਾਂ ਰੱਜੋ ਕਰਕੇ, ਪਰ ਅੱਜ ਉਹਨੂੰ ਉਸੇ ਰੱਜੋ ਦਾ ਆਪਰੇਸ਼ਨ ਕਰਨਾ ਪੈ ਰਿਹਾ ਸੀ। ਉਹਨੂੰ ਆਪਣੇ ਬੋਲ ਯਾਦ ਆ ਰਹੇ ਸਨ। ਰੱਜੋ, ਜਦ ਮੈਂ ਡਾਕਟਰ ਬਣ ਗਿਆ, ਆਪਦਾ ਹਸਪਤਾਲ ਖੋਲ੍ਹ ਲਿਆ, ਤਾਂ ਜਦੋਂ ਵਿਆਹ ਤੋਂ ਬਾਅਦ ਤੇਰੇ ਜੁੜਵਾ ਜਵਾਕਾਂ ਦੀ ਡਿਲੀਵਰੀ ਹੋਣੀ ਹੋਈ, ਤੁਸੀਂ ਮੇਰੇ ਹਸਪਤਾਲ ਆਇਓ, ਤੁਹਾਨੂੰ ਫ੍ਰੀ ਆਫ ਕਾਸਟ ਹੋਊ ਸਾਰਾ ਕੁਝ। ਉਹ ਹੱਸਦਾ ਹੋਇਆ ਕਈ ਵਾਰ ਰੱਜੋ ਨੂੰ ਛੇੜਦਾ ਰਹਿੰਦਾ ਸੀ। ਡਾਕਟਰ ਪ੍ਰਭਨੀਤ ਨੂੰ ਮੱਲੋ ਜੋਰੀ ਯਾਦਾਂ 8 ਸਾਲ ਪਿੱਛੇ ਖਿੱਚ ਕੇ ਲੈ ਗਈਆਂ, ਕਿਉਂਕਿ ਸਿਆਣੇ ਕਹਿੰਦੇ ਆ ਯਾਦਾਂ ਨੂੰ ਕਦੇ ਵੀਜ਼ਾ ਨਹੀਂ ਲੈਣਾ ਪੈਂਦਾ ਤੇ ਨਿਗਾਹ ਦੀ ਕੋਈ ਸਰਹੱਦ ਨਹੀਂ ਹੁੰਦੀ, ਇਹ ਜਿੱਥੋਂ ਤੱਕ ਮਰਜ਼ੀ ਦੇਖ ਸਕਦੀ ਹੈ। ਅਪ੍ਰੈਲ ਮਹੀਨਾ ਸਾਲ 1982 ਵਿੱਚ ਦਲਾਲਾਂ ਦੇ ਸ਼ਹਿਰ ਦਿੱਲੀ, ਜਿਸ ਨੂੰ ਦਿੱਲੀ ਹੈ ਦਲਾਲੋਂ ਕੀ ਕਿਹਾ ਜਾਂਦਾ ਸੀ, ਫਿਰ ਦਿੱਲੀ ਹੈ ਦਿਲ ਵਾਲੋਂ ਕੀ ਕਰ ਦਿੱਤਾ ਗਿਆ। ਪੁਰਾਣੀ ਦਿੱਲੀ ਦੇ ਰੇਲਵੇ ਸਟੇਸ਼ਨ ਤੇ ਉਤਰਿਆ ਪੰਜਾਬ ਦਾ ਜੰਮਪਲ ਪ੍ਰਭਨੀਤ ਸਿੰਘ ਸਟੇਸ਼ਨ ਤੋਂ ਬਾਹਰ ਆ ਗਿਆ। ਉਹਨੇ ਬਹਾਦਰ ਸ਼ਾਹ ਜ਼ਫਰ ਰੋਡ ਲਈ ਇੱਕ ਆਟੋ ਰਿਕਸ਼ਾ ਲਿਆ ਤੇ ਲਾਲ ਕਿਲ੍ਹੇ ਤੇ ਦਰਗਾਹਗੰਜ ਨੂੰ ਪਾਰ ਕਰਦਾ ਹੋਇਆ ਮੌਲਾਨਾ ਆਜ਼ਾਦ ਮੈਡੀਕਲ ਕਾਲਜ ਦੇ ਗੇਟ ਤੇ ਆ ਉਤਰਿਆ। ਦਿੱਲੀ ਦੇ ਇਤਿਹਾਸਕ ਸਥਾਨ ਖੂਨੀ ਦਰਵਾਜ਼ੇ ਕੋਲ ਬਣਿਆ ਮੌਲਾਨਾ ਆਜ਼ਾਦ ਮੈਡੀਕਲ ਕਾਲਜ। ਪ੍ਰਭਨੀਤ ਨੇ ਬੈਗ ਉਤਾਰੇ ਤੇ ਕੈਂਪਸ ਵੱਲ ਹੋ ਤੁਰਿਆ। ਦਿੱਲੀ ਵਰਗੇ ਸ਼ਹਿਰ ਵਿੱਚ ਉਹਨੂੰ ਕੋਈ ਨਹੀਂ ਸੀ ਜਾਣਦਾ। ਬਸ ਉਹਦੀ ਮਾਂ ਦਾ ਇੱਕ ਸੁਪਨਾ ਸੀ, ਮੇਰਾ ਪੁੱਤ ਡਾਕਟਰ ਬਣੇ, ਤੇ ਉਹੀ ਸੁਪਨਾ ਪੂਰਾ ਕਰਨ ਆਇਆ ਸੀ ਉਹ ਇਸ ਦਲਾਲਾਂ ਦੇ ਸ਼ਹਿਰ ਦਿੱਲੀ ਵਿੱਚ। ਚੁੱਪਚਾਪ ਉਹ ਕਮਰੇ ਵਿੱਚ ਪਹੁੰਚ ਗਿਆ। ਅਗਲੇ ਦਿਨ ਕਲਾਸਾਂ ਸ਼ੁਰੂ ਹੋਣੀਆਂ ਸਨ ਤੇ ਕਾਲਜ ਦਾ ਪਹਿਲਾ ਦਿਨ ਸੀ। ਰੈਗਿੰਗ ਹੋਣੀ ਤਾਂ ਲਾਜ਼ਮੀ ਸੀ। ਉੱਪਰੋਂ ਉਹ ਵਕਤ ਜਦੋਂ ਸਰਕਾਰਾਂ ਨੇ ਪੰਜਾਬ ਤੇ ਹਰਿਆਣੇ ਦੇ ਲੋਕਾਂ ਵਿੱਚ ਨਫ਼ਰਤਾਂ ਦੀਆਂ ਕੰਧਾਂ ਖੜ੍ਹੀਆਂ ਕਰ ਦਿੱਤੀਆਂ ਸਨ, ਜਿਸ ਨਫ਼ਰਤਾਂ ਦੇ ਛਿੱਟੇ ਕਾਲਜਾਂ ਤੱਕ ਵੀ ਪਹੁੰਚ ਚੁੱਕੇ ਸਨ, ਜਿਸ ਦਾ ਅਸਰ ਪ੍ਰਭਨੀਤ ਤੇ ਹੋਣਾ ਲਾਜ਼ਮੀ ਸੀ। ਬੇਸ਼ੱਕ ਉਹ ਪੱਗ ਨਹੀਂ ਸੀ ਬੰਨ੍ਹਦਾ, ਪਰ ਸੀ ਤਾਂ ਪੰਜਾਬੀ ਹੀ। ਕਾਲਜ ਵਿੱਚ ਕੁਝ ਸ਼ਰਾਰਤੀ ਸਟੂਡੈਂਟਸ ਵੱਲੋਂ ਉਹਨੂੰ ਮੈਂਟਲੀ ਟਾਰਚਰ ਕੀਤਾ ਜਾਣ ਲੱਗਾ। ਉਹ ਬੇਵੱਸ ਹੋ ਕੇ ਸਭ ਸਹਿਣ ਕਰਦਾ ਜਾ ਰਿਹਾ ਸੀ। ਕਦੇ ਜਦ ਮਨ ਜ਼ਿਆਦਾ ਭਰ ਜਾਂਦਾ ਤਾਂ ਕਮਰੇ ਨੂੰ ਅੰਦਰੋਂ ਕੁੰਡੀ ਲਾ ਕੇ ਰੋ ਲੈਂਦਾ ਤੇ ਮਨ ਹਲਕਾ ਕਰ ਲੈਂਦਾ। ਘਰੇ ਇਕੱਲੀ ਮਾਂ ਸੀ ਜਿਸ ਨੂੰ ਕੁਝ ਉਹ ਦੱਸ ਨਹੀਂ ਸੀ ਸਕਦਾ। ਇੱਕ ਦਿਨ ਉਹਨੂੰ ਉਦਾਸ ਬੈਠਾ ਦੇਖ ਇੱਕ ਕੁੜੀ ਉਸ ਕੋਲ ਆਈ ਤੇ ਬੋਲੀ, ਮੈਂ ਕਈ ਦਿਨਾਂ ਤੋਂ ਨੋਟ ਕਰ ਰਹੀ ਹਾਂ, ਤੂੰ ਉਦਾਸ ਉਦਾਸ ਰਹਿਣਾ, ਕੋਈ ਪਰੇਸ਼ਾਨੀ ਆ?
ਨਹੀਂ ਨਹੀਂ ਜੀ, ਬਸ ਮਾਂ ਦੀ ਯਾਦ ਆ ਜਾਂਦੀ ਕਦੇ ਕਦੇ, ਪ੍ਰਭਨੀਤ ਨੇ ਨਿਗਾਹ ਥੱਲੇ ਘਾਹ ਦੇ ਤੀਲਿਆਂ ਤੇ ਟਿਕਾਉਂਦਿਆਂ ਉਸ ਕੁੜੀ ਨੂੰ ਜਵਾਬ ਦਿੱਤਾ। ਫਿਰ ਮਾਂ ਕੋਲ ਹੀ ਰਹਿ ਪੈਣਾ ਸੀ ਜੇ ਐਨਾ ਹੀ ਹੇਜ ਆਉਂਦਾ ਤੁਹਾਨੂੰ। ਉਸ ਕੁੜੀ ਨੇ ਫਿਰ ਇੱਕ ਸਵਾਲ ਕੱਢ ਮਾਰਿਆ। ਇਸ ਗੱਲ ਤੇ ਪ੍ਰਭਨੀਤ ਦੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ ਤੇ ਬੋਲਿਆ, ਨਹੀਂ ਰਹਿ ਸਕਦਾ ਸੀ ਮਾਂ ਕੋਲ। ਐਨੀ ਗੱਲ ਕਰਦਿਆਂ ਪ੍ਰਭਨੀਤ ਦਾ ਰੋਣਾ ਨਿਕਲ ਗਿਆ। ਹਾਏ ਹਾਏ ਕਮਲਿਆ, ਤੂੰ ਤਾਂ ਕੁੜੀਆਂ ਵਾਂਗੂ ਰੋਣ ਲੱਗ ਪਿਆ। ਸੌਰੀ ਸੌਰੀ ਜੇ ਤੈਨੂੰ ਕੁਝ ਬੁਰਾ ਲੱਗਾ ਤਾਂ। ਮੇਰਾ ਨਾਂ ਰਾਜਵੀਰ ਹੈ, ਉੱਦਾਂ ਮੇਰਾ ਨਿਕਨੇਮ ਰੱਜੋ ਆ। ਚੱਲ ਤੂੰ ਮੇਰਾ ਹੁਣ ਦੋਸਤ ਹੋਇਆ ਤੇ ਹੁਣ ਉਦਾਸ ਨਹੀਂ ਹੋਣਾ ਕਦੇ ਵੀ, ਉਸ ਕੁੜੀ ਨੇ ਪ੍ਰਭਨੀਤ ਵੱਲ ਦੋਸਤੀ ਦਾ ਹੱਥ ਵਧਾਉਂਦਿਆਂ ਕਿਹਾ। ਅੱਜ 8 ਸਾਲ ਬਾਅਦ ਉਸੇ ਹੱਥ ਦੀ ਬਾਂਹ ਦਾ ਆਪਰੇਸ਼ਨ ਕਰ ਰਿਹਾ ਸੀ ਡਾਕਟਰ ਪ੍ਰਭਨੀਤ, ਜਿਹੜਾ ਹੱਥ ਦੋਸਤੀ ਦਾ ਰੱਜੋ ਨੇ ਉਹਦੇ ਨਾਲ ਮਿਲਾਇਆ ਸੀ। ਚੱਲ ਦੱਸ, ਤੂੰ ਪੰਜਾਬ ਤੋਂ ਇੱਥੇ ਕਾਲਜ ਕਿਉਂ ਚੁਣਿਆ? ਇਹ ਉਸ ਵਕਤ ਰੱਜੋ ਦਾ ਇੱਕ ਹੋਰ ਸਵਾਲ ਸੀ, ਜੋ ਉਸ ਪਰੀਆਂ ਵਰਗੀ ਕੁੜੀ ਰੱਜੋ ਨੇ ਉਹਦੀਆਂ ਅੱਖਾਂ ਵਿੱਚ ਆਏ ਹੰਝੂ ਆਪਣੇ ਖੂਬਸੂਰਤ ਹੱਥਾਂ ਦੀਆਂ ਪਤਲੀਆਂ ਪਤਲੀਆਂ ਉਂਗਲਾਂ ਨਾਲ ਪੂੰਝਦਿਆਂ ਪੁੱਛਿਆ ਸੀ। ਜੀ ਮੈਂ ਕੋਈ 10-11 ਕੁ ਸਾਲ ਦਾ ਸੀ ਜਦੋਂ ਬਾਪੂ 1971 ਦੀ ਜੰਗ ਵਿੱਚ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਮੈਂ ਤੇ ਮਾਂ ਤੇ ਮੇਰੀ ਭੈਣ ਇਕੱਲੇ ਰਹਿ ਗਏ। ਬਾਪੂ ਨੂੰ ਮਰਿਆਂ 1.5 ਸਾਲ ਹੀ ਨਹੀਂ ਹੋਇਆ ਸੀ ਕਿ ਭੈਣ ਨੂੰ ਐਸੀ ਬਿਮਾਰੀ ਲੱਗੀ ਜੋ ਪਹਿਲਾਂ ਕਰਨ ਨੂੰ, ਫਿਰ ਮਾਂ ਦੀਆਂ ਕੰਨਾਂ ਦੀਆਂ ਵਾਲੀਆਂ ਤੇ ਨੱਕ ਦਾ ਕੋਕਾ ਤੇ ਆਖਿਰ ਮੇਰੀ ਭੈਣ ਨੂੰ ਵੀ ਖਾ ਗਈ। ਸਾਡੀ ਇੰਨੀ ਪਹੁੰਚ ਨਹੀਂ ਸੀ ਕਿ ਕਿਸੇ ਵੱਡੇ ਹਸਪਤਾਲ ਦਾ ਖਰਚਾ ਚੱਕ ਸਕਦੇ। ਸਰਕਾਰੀ ਹਸਪਤਾਲ ਦੇ ਜੰਗਾਲੇ ਬੈੱਡ 'ਤੇ ਤੜਫਦੀ ਉਹ ਵੀ ਇੱਕ ਦਿਨ ਬਾਪੂ ਕੋਲ ਚਲੀ ਗਈ। ਬਾਪੂ ਦੀ ਲਾਡਲੀ ਜੋ ਸੀ, ਲੱਗਦਾ ਬਾਪੂ ਬਿਨਾਂ ਜੀਅ ਨਹੀਂ ਲੱਗਿਆ ਉਹਦਾ ਬਹੁਤੀ ਦੇਰ। ਮਾਂ ਨੇ ਉਸ ਦਿਨ ਕਿਹਾ ਸੀ, ਮੈਂ ਆਪਣੇ ਪੁੱਤ ਨੂੰ ਡਾਕਟਰ ਬਣਾਉਂਗੀ ਤਾਂ ਕਿ ਕਿਸੇ ਦੀ ਧੀ ਪੈਸੇ ਖੁਣੋਂ ਤੜਫਦੀ ਨਾ ਮਰੇ। ਪ੍ਰਾਈਵੇਟ ਮੈਡੀਕਲ ਕਾਲਜਾਂ ਦੀ ਫੀਸ ਭਰਨ ਜੋਗੇ ਪੈਸੇ ਨਹੀਂ ਸਨ, ਕਿਉਂਕਿ ਘਰ ਸਿਰਫ਼ ਬਾਪੂ ਦੀ ਪੈਨਸ਼ਨ ਨਾਲ ਚੱਲਦਾ। ਫਿਰ ਰੱਬ ਨੇ ਜਿਵੇਂ ਮੇਰੀ ਸੁਣ ਲਈ ਹੋਵੇ, ਇਹ ਸਰਕਾਰੀ ਕਾਲਜ ਵਿੱਚ ਸਕਾਲਰਸ਼ਿਪ ਮਿਲ ਗਈ। ਮਾਂ ਹੱਥੀਂ ਗੁਰੂ ਘਰ ਲੱਡੂ ਵੰਡ ਕੇ ਆਈ ਸੀ ਜਦ ਮੈਂ ਪਿੰਡੋਂ ਤੁਰਿਆ ਸੀ। ਪ੍ਰਭਨੀਤ ਨੇ ਸਾਰੀ ਕਹਾਣੀ ਰਾਜਵੀਰ ਅੱਗੇ ਰੱਖ ਦਿੱਤੀ ਸੀ। ਅਸਲ ਵਿੱਚ ਰੱਜੋ ਦਾ ਨਾਂ ਰਾਜਵੰਤ ਕੌਰ ਨਹੀਂ, ਰਾਜਵੀਰ ਕੌਰ ਸੀ। ਰਾਜਵੰਤ ਤਾਂ ਸੱਜਣ ਸਿਉਂ ਪਾਗਲਖਾਨੇ ਵਿੱਚ ਰੱਜੋ ਨਾਂ ਤੋਂ ਇੱਕ ਅੰਦਾਜ਼ਾ ਜਿਹਾ ਲਗਾ ਕੇ ਲਿਖਾ ਗਿਆ ਸੀ। ਪ੍ਰਭਨੀਤ ਦੀ ਕਹਾਣੀ ਰੱਜੋ ਦੀ ਰੂਹ ਨੂੰ ਛਿੱਲ ਗਈ ਸੀ।
ਕਮਲਿਆ, ਤੂੰ ਤਾਂ ਰਵਾ ਹੀ ਦਿੱਤਾ ਮੈਨੂੰ। ਤੇਰੇ ਵਰਗੇ ਕਰਮਾਂ ਵਾਲੇ ਪੁੱਤ ਵਿਰਲੇ ਮਾਵਾਂ ਹੀ ਜੰਮਦੀਆਂ। ਤੈਨੂੰ ਇਸ ਕਾਲਜ ਵਿੱਚ ਕੋਈ ਵੀ ਪਰੇਸ਼ਾਨੀ ਹੋਵੇ ਤਾਂ ਮੈਨੂੰ ਦੱਸੀਂ ਕਮਲੂ, ਤੇ ਅੱਜ ਤੋਂ ਬਾਅਦ ਕਦੇ ਰੋਣਾ ਨਹੀਂ ਤੇ ਉਦਾਸ ਤਾਂ ਬਿਲਕੁਲ ਵੀ ਨਹੀਂ ਹੋਣਾ। ਉੱਦਾਂ ਤਾਂ ਮੇਰਾ ਇਹ ਆਖਰੀ ਸਾਲ ਹੈ ਕਾਲਜ ਵਿੱਚ, ਪਰ ਤੇਰੇ ਨਾਲ ਮੈਂ ਸਦਾ ਖੜ੍ਹੀ ਹਾਂ। ਰੱਜੋ ਆਪਣੇ ਹੱਥ ਦੀਆਂ ਉਂਗਲਾਂ ਪ੍ਰਭਨੀਤ ਦੇ ਘੁੰਗਰਾਲੇ ਵਾਲਾਂ ਵਿੱਚ ਫੇਰਦੀ ਬੋਲੀ। ਅੱਜ ਉਹੀ ਹੱਥ ਲੈ ਕੇ ਰੱਜੋ ਡਾਕਟਰ ਪ੍ਰਭਨੀਤ ਦੇ ਸਾਹਮਣੇ ਬੈੱਡ ਤੇ ਪਈ ਸੀ, ਜਿਸ ਬਾਰੇ ਸਹਾਇਕ ਡਾਕਟਰ ਕਹਿ ਰਿਹਾ ਸੀ, ਸ਼ਾਇਦ ਸਾਨੂੰ ਇਹ ਹੱਥ ਕੱਟਣਾ ਪਵੇ। ਨਹੀਂ ਨਹੀਂ ਡਾਕਟਰ ਜੋਸ਼ੀ, ਆਪਾਂ ਕੋਸ਼ਿਸ਼ ਕਰਾਂਗੇ ਇਸ ਦਾ ਹੱਥ ਬਚਾ ਸਕੀਏ। ਡਾਕਟਰ ਪ੍ਰਭਨੀਤ ਦੇ ਅੰਦਰੋਂ ਬੜੀ ਮੁਸ਼ਕਲ ਨਾਲ ਇਹ ਸ਼ਬਦ ਨਿਕਲੇ। ਡਾਕਟਰ ਪੂਨਮ ਗੁਪਤਾ ਬਾਹਰ ਬੈਠੀ ਅਰਦਾਸਾਂ ਕਰ ਰਹੀ ਸੀ। ਮਾਸੀ ਨੂੰ ਤਾਂ ਖੈਰ ਦੱਸਣਾ ਹੀ ਕਿਹਨੇ ਸੀ। ਡਾਕਟਰ ਪ੍ਰਭਨੀਤ ਬੜੀ ਕੋਸ਼ਿਸ਼ ਕਰਦਾ ਕਿ ਬੀਤੇ 'ਚ ਨਾ ਗਵਾਚੇ, ਪਰ ਉਹਦੀ ਸੋਚ ਉਹਨੂੰ ਪਿੱਛੇ ਖਿੱਚ ਕੇ ਲੈ ਜਾਂਦੀ। ਉਹ ਫੇਰ ਗਵਾਚ ਜਾਂਦਾ 8 ਸਾਲ ਪਹਿਲਾਂ ਗੁਜ਼ਰੇ ਵਕਤ ਦੇ ਸਮੁੰਦਰ ਦੀਆਂ ਲਹਿਰਾਂ ਵਿੱਚ। ਉਹਨੂੰ ਦਿੱਲੀ ਆਏ ਨੂੰ 4 ਮਹੀਨੇ ਹੋ ਗਏ ਸਨ। ਅਗਸਤ ਮਹੀਨਾ ਸਾਲ 1982, ਦਿੱਲੀ ਵਿੱਚ ਕਾਮਨਵੈਲਥ ਖੇਡਾਂ ਸ਼ੁਰੂ ਹੋ ਚੁੱਕੀਆਂ ਸਨ। ਦਿੱਲੀ ਦੇ ਬਾਜ਼ਾਰ ਖਚਾ-ਖਚ ਭਰੇ ਰਹਿੰਦੇ ਸਨ। ਇਸ ਖੇਡਾਂ ਦੌਰਾਨ ਪੰਜਾਬੀਆਂ ਨੂੰ ਹਰਿਆਣੇ ਵਿੱਚ ਹੀ ਰੋਕ ਲਿਆ ਗਿਆ ਸੀ, ਜਿਸ ਕਰਕੇ ਦੋਵਾਂ ਸਟੇਟਾਂ ਵਿੱਚ ਪਹਿਲਾਂ ਤੋਂ ਬਲਦੀ ਨਫ਼ਰਤ ਦੀ ਅੱਗ ਭਾਂਬੜ ਬਣਨ ਲੱਗ ਪਈ ਸੀ। ਕਾਲਜ ਵਿੱਚ ਸਟੂਡੈਂਟਸ ਵਿੱਚ ਇਹ ਨਫ਼ਰਤ ਹੋਰ ਵੱਧ ਵੇਖਣ ਨੂੰ ਮਿਲਣ ਲੱਗੀ। ਪ੍ਰਭਨੀਤ ਕਲਾਸ ਵੱਲ ਜਾ ਰਿਹਾ ਸੀ ਤਾਂ ਰੱਜੋ ਨੇ ਪਿੱਛੋਂ ਦੀ ਆ ਕੇ ਦੋਵੇਂ ਹੱਥ ਉਹਦੀਆਂ ਅੱਖਾਂ ਤੇ ਰੱਖ ਲਏ ਤੇ ਬੋਲੀ, ਪਛਾਣ ਭਲਾ ਕੌਣ? ਪ੍ਰਭਨੀਤ ਨੇ ਆਪਣੇ ਦੋਵੇਂ ਹੱਥ ਰੱਜੋ ਦੇ ਹੱਥਾਂ ਤੇ ਰੱਖਦਿਆਂ ਕਿਹਾ, ਰਾਜਵੀਰ। ਬੜੀ ਛੇਤੀ ਪਛਾਣ ਲਿਆ, ਕਿਤੇ ਜੋਤਸ਼ੀ ਤਾਂ ਨਹੀਂ ਤੂੰ? ਰੱਜੋ ਹੈਰਾਨ ਹੁੰਦੀ ਬੋਲੀ, ਹਾਂ ਹੈਗਾ ਜੋਤਸ਼ੀ, ਹੱਥ ਵਿਖਾਉਣਾ? ਲਿਆ ਬਾਬੇ ਤੇਰੀ ਤਕਦੀਰ ਦੱਸ ਦੇਣ, ਯਾਦ ਕਰੇਂਗੀ ਬਾਬੇ ਨੂੰ। ਪ੍ਰਭਨੀਤ ਨੇ ਹੱਸਦਾ ਬੋਲਿਆ, ਲਓ ਫੇਰ ਜੋਤਸ਼ੀ ਜੀ, ਦੱਸੋ ਕੀ ਕਹਿੰਦੀ ਹੈ ਮੇਰੀ ਕਿਸਮਤ? ਰੱਜੋ ਪ੍ਰਭਨੀਤ ਅੱਗੇ ਹੱਥ ਕਰਦੀ ਬੋਲੀ। ਪ੍ਰਭਨੀਤ ਉਹਦਾ ਹੱਥ ਵੇਖ ਲੱਗ ਗਿਆ ਤਾਰੀਫਾਂ ਦੇ ਪੁੱਲ ਬਣਨ। देखो बच्चा, आपके हाथ में ये जो लाइन जाती है जो बिल्कुल नहर की तरह लगती है, मतलब इसका ये हुआ जो तेरा घर वाला होगा, जिसके साथ तेरी शादी होगी, वो तेरा पानी भरेगा बच्चा और तू राज करेगी। ते आ लाइन जो आगे जाके दूजी के साथ चिपक जाती है, इसका मतलब है तेरी सस ਤੈਨੂੰ ਸੀਨੇ ਨਾਲ ਚਿਪਕਾ ਕੇ ਰੱਖੂਗੀ। बच्चा, आ जो तेरी बाँह पे जो दो तिन के निशान हैं, मतलब आपके घर जुड़वा बच्चे होंगे।
ਰੱਜੋ ਦਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ ਤੇ ਹੱਥ ਪਿੱਛੇ ਖਿੱਚਦੀ ਬੋਲੀ, ਰਹਿਣ ਦੇ, ਤੂੰ ਆਇਆ ਵੱਡਾ ਜੋਤਸ਼ੀ, ਕਿਵੇਂ ਲੱਗਿਆ ਭਵਿੱਖਬਾਣੀਆਂ ਕਰਨ। ਮੈਂ ਤਾਂ ਕਹਿੰਨੀ ਆਂ ਆਹ ਡਾਕਟਰੀ ਦਾ ਛੱਡ ਖਹਿੜਾ, ਤੂੰ ਆਹ ਕੰਮ ਸ਼ੁਰੂ ਕਰ ਲੈ, ਵਾਧੂ ਕਮਾਈ ਐ। ਹਾਂ ਸੱਚ, ਕੰਮ ਦੀ ਗੱਲ ਤਾਂ ਵਿੱਚੇ ਹੀ ਰਹਿ ਗਈ। ਕੱਲ੍ਹ ਕੱਪੜੇ ਬੈਗ ਵਿੱਚ ਪਾ ਕੇ ਤਿਆਰ ਰਹੀਂ ਸਵੇਰੇ ਤੇ ਹਾਂ, ਨਾਲੇ ਕਾਲਜ ਤੋਂ 2 ਦਿਨ ਦੀ ਛੁੱਟੀ ਲੈ ਲਾ। ਮੈਂ ਸਵੇਰੇ ਜਾਂ ਆਪ ਲੈਣ ਆਊਂ ਜਾਂ ਡਰਾਈਵਰ ਨੂੰ ਭੇਜੂੰਗੀ। ਪਰ ਜਾਣਾ ਕਿੱਥੇ ਆ ਰਾਜਵੀਰ? ਪ੍ਰਭਨੀਤ ਹੈਰਾਨ ਹੁੰਦਾ ਬੋਲਿਆ। ਵੇ ਕਿਤੇ ਤਾਂ ਜਾਣਾ ਹੀ ਹੋਊ, ਡਰ ਨਾ, ਤੈਨੂੰ ਕਿਤੇ ਵੇਚ ਕੇ ਨਹੀਂ ਆਉਂਦੀ ਮੈਂ। ਮੁੰਡਿਆਂ ਨੂੰ ਕੁੜੀ ਕਹਿ ਦੇਵੇ ਕਿ ਮੈਂ ਫਲਾਣੀ ਜਗ੍ਹਾ ਖੜ੍ਹੀ ਆਂ, ਮਿਲ ਜਾਊ ਆ ਕੇ। ਆਪਦੇ ਕੋਲ ਬਾਈਕ ਨਾ ਹੋਵੇ, ਅਗਲੇ ਕਿਸੇ ਤੋਂ ਮੰਗ ਕੇ ਪਹੁੰਚ ਜਾਂਦੇ ਐ। ਇੱਕ ਤੂੰ ਐ ਮੇਰੇ ਮਿਸਟਰ ਚੱਡੂ ਦਾਸ, ਕੁੜੀ ਕਹਿ ਰਹੀ ਐ ਮੈਂ ਤੈਨੂੰ ਲੈਣ ਆਊਂਗੀ। ਅੱਗੋਂ ਪੁੱਛ ਰਿਹਾ, ਜਾਣਾ ਕਿੱਥੇ ਆ ਰੱਜੋ? ਪ੍ਰਭਨੀਤ ਦੇ ਬਾਲਾਂ ਵਿੱਚ ਹੱਥ ਫੇਰਦੀ ਬੋਲੀ ਤੇ ਵਾਪਸ ਮੁੜ ਗਈ। ਸ਼ਾਇਦ ਕਾਲਜ ਉਹ ਸਿਰਫ ਪ੍ਰਭਨੀਤ ਨੂੰ ਇਹ ਦੱਸਣ ਲਈ ਹੀ ਆਈ ਸੀ। ਪ੍ਰਭਨੀਤ ਉੱਥੇ ਖੜ੍ਹਾ ਗੇਟ ਵੱਲ ਜਾਂਦੀ ਰੱਜੋ ਨੂੰ ਕਿੰਨੀ ਦੇਰ ਹੀ ਵੇਖਦਾ ਰਿਹਾ। ਰੱਜੋ ਨੇ ਵੱਖੀਆਂ ਤੋਂ ਤੰਗ ਚਿੱਟੇ ਸਲੀਵ ਲੈਸ ਕਮੀਜ਼ ਨਾਲ ਕਾਲੇ ਰੰਗ ਦੀ ਤੰਗ ਪੌਂਚਿਆਂ ਵਾਲੀ ਪਜਾਮੀ ਪਾਈ ਹੋਈ ਤੇ ਨਾਲ ਜਾਲੀਦਾਰ ਕਾਲੇ ਰੰਗ ਦੀ ਚੁੰਨੀ ਜੋ ਹਲਕੀ ਹਲਕੀ ਹਵਾ ਵਿੱਚ ਉੱਡ ਰਹੀ ਸੀ ਤੇ ਪੈਰਾਂ ਵਿੱਚ ਪੰਜਾਬੀ ਜੁੱਤੀ ਜਿਸ ਦੀਆਂ ਜਰਕਾਂ ਹਵਾ ਵਿੱਚ ਰਸ ਘੋਲ ਰਹੀਆਂ ਸਨ। ਉਂਝ ਵੀ ਪਰੀਆਂ ਵਰਗੀ ਰੱਜੋ ਜਿੱਥੋਂ ਵੀ ਲੰਘਦੀ ਸੀ, ਵੇਖਣ ਵਾਲੇ ਵੇਖਦੇ ਰਹਿ ਜਾਂਦੇ ਸੀ। ਗੋਰਾ ਰੰਗ, ਗੋਰੀਆਂ ਗੱਲ੍ਹਾਂ ਤੇ ਲਾਲੀ ਜਿਵੇਂ ਮੱਖਣ ਦੇ ਪੇੜੇ ਤੇ ਕਿਸੇ ਨੇ ਸੰਦੂਰ ਨਾਲ ਲਿਬੜੀ ਉਂਗਲ ਰੱਖ ਦਿੱਤੀ ਹੋਵੇ। ਗਜ ਲੰਬੇ ਸ਼ਾਹ ਕਾਲੇ ਵਾਲ, ਤਿੱਖਾ ਨੱਕ, ਪਤਲੇ ਗੁਲਾਬੀ ਬੁੱਲ੍ਹ, ਤਲਵਾਰ ਵਾਂਗ ਤਿੱਖੀਆਂ ਸੀਲੀਆਂ, ਅੱਖਾਂ ਵਿੱਚ ਤਾਰੀ ਬਣ ਕੇ ਪਾਇਆ ਸੁਰਮਾ, ਜਿਵੇਂ ਸਾਰੀ ਮੀਨਾਕਾਰੀ ਰੱਬ ਨੇ ਰੱਜੋ ਤੇ ਹੀ ਕਰ ਦਿੱਤੀ ਹੋਵੇ। ਪਰ ਅੱਜ ਉਸੇ ਰੱਜੋ ਦੀ ਸ਼ਕਲ ਦੇਖ ਕੇ ਡਰ ਲੱਗ ਰਿਹਾ ਸੀ। ਉਹਦੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਬਣੇ ਹੋਏ ਸਨ, ਗੋਰੀਆਂ ਗੱਲ੍ਹਾਂ ਚਿਪਕ ਕੇ ਹੱਡੀਆਂ ਨਾਲ ਲੱਗੀਆਂ ਹੋਈਆਂ ਸਨ ਤੇ ਪਿੰਡੇ ਤੇ ਸੱਜਣ ਵੱਲੋਂ ਕੀਤੇ ਜ਼ੁਲਮਾਂ ਦੇ ਨਿਸ਼ਾਨ ਦਿਖਾਈ ਦੇ ਰਹੇ ਸਨ। ਅਗਲੀ ਸਵੇਰ ਪ੍ਰਭਨੀਤ ਨੇ ਇੱਕ ਲੀਵ ਦੀ ਐਪਲੀਕੇਸ਼ਨ ਲਿਖੀ ਤੇ ਪ੍ਰਿੰਸੀਪਲ ਆਫਿਸ ਦੇ ਆਇਆ। ਆ ਕੇ ਉਹਨੇ ਬੈਗ ਵਿੱਚ ਕੱਪੜੇ ਪੈਕ ਕੀਤੇ ਤੇ ਤਿਆਰ ਹੋ ਕੇ ਕਾਲਜ ਦੇ ਮੇਨ ਗੇਟ ਤੇ ਆ ਗਿਆ। ਮੌਲਾਨਾ ਆਜ਼ਾਦ ਕਾਲਜ ਦਾ ਮੇਨ ਗੇਟ ਖੂਨੀ ਦਰਵਾਜ਼ੇ ਦੇ ਬਿਲਕੁਲ ਕੋਲ ਪੈਂਦਾ ਹੈ। ਪ੍ਰਭਨੀਤ ਨੂੰ ਖੜ੍ਹਿਆਂ ਹਾਲੇ 2-3 ਮਿੰਟ ਹੀ ਹੋਏ ਸਨ ਕਿ ਮਰਸਡੀਜ਼ ਦੀ ਕਾਰ ਆ ਕੇ ਰੁਕੀ। ਕਾਰ ਚਾਲਕ ਨੇ ਸ਼ੀਸ਼ਾ ਥੱਲੇ ਕਰਕੇ ਪੁੱਛਿਆ, ਪ੍ਰਭਨੀਤ ਆਪ ਹੀ ਕਾ ਨਾਮ ਹੈ? ਹਾਂਜੀ, ਮੇਰਾ ਹੀ ਨਾਮ ਹੈ। ਚਲੋ ਆਓ ਬੈਠੋ ਗਾੜੀ ਮੇਂ। ਡਰਾਈਵਰ ਨੇ ਅਗਲੀ ਗੱਲ ਕਹਿ ਕੇ ਗੱਲ ਮੁਕਾ ਦਿੱਤੀ। ਪ੍ਰਭਨੀਤ ਚੁੱਪਚਾਪ ਗੱਡੀ ਵਿੱਚ ਬੈਠ ਗਿਆ। ਇੰਨੀ ਮਹਿੰਗੀ ਕਾਰ ਵਿੱਚ ਉਹ ਪਹਿਲੀ ਵਾਰ ਬੈਠਾ ਸੀ। ਘੰਟੇ ਸਵਾ ਘੰਟੇ ਵਿੱਚ ਉਹ ਕਰੋਲ ਬਾਗ ਹੁੰਦੇ ਹੋਏ ਤਿਲਕ ਨਗਰ ਪਹੁੰਚ ਗਏ।
ਜਦੋਂ ਪ੍ਰਭਨੀਤ ਕਾਰ ਚੋਂ ਬਾਹਰ ਨਿਕਲਿਆ, ਉਹ ਹੈਰਾਨ ਰਹਿ ਗਿਆ ਕਿਉਂਕਿ ਕਾਰ ਇੱਕ ਬਹੁਤ ਵੱਡੀ ਕੋਠੀ ਅੱਗੇ ਖੜ੍ਹੀ ਸੀ ਤੇ ਦੂਜੀ ਹੈਰਾਨੀ ਦੀ ਗੱਲ ਇਹ ਸੀ ਕਿ ਰਾਜਵੀਰ ਖੁਦ ਕੋਠੀ ਦੇ ਗੇਟ 'ਤੇ ਖੜ੍ਹੀ ਪ੍ਰਭਨੀਤ ਨੂੰ ਉਡੀਕ ਰਹੀ ਸੀ। ਵੇ ਤੂੰ ਤਾਂ ਜ਼ਿਲ੍ਹਾ ਡਾਕਟਰ ਬਣੇਗਾ, ਇੰਨਾ ਜ਼ਿੱਲਾ, ਮੈਂ ਕਦੋਂ ਦੀ ਉਡੀਕੀ ਜਾਂਦੀ ਹਾਂ, ਰੱਜੋ ਪ੍ਰਭਨੀਤ ਦਾ ਬੈਗ ਫੜਦੀ ਬੋਲੀ। ਯਾਰ ਰਾਜਵੀਰ, ਹੁਣ ਤੇਰੀ ਦਿੱਲੀ ਵਿੱਚ ਟ੍ਰੈਫਿਕ ਹੀ ਇੰਨਾ, ਮੈਂ ਕੀ ਉੱਡ ਕੇ ਆ ਜਾਂਦਾ, ਪ੍ਰਭਨੀਤ ਹੱਸਦਾ ਹੋਇਆ ਬੋਲਿਆ। ਚੱਲ ਜਲਦੀ ਜਲਦੀ ਆ ਜਾ ਅੰਦਰ, ਸਾਰੇ ਉਡੀਕ ਰਹੇ ਆ ਤੈਨੂੰ, ਰਾਜਵੀਰ ਉਹਦੀ ਬਾਂਹ ਫੜ ਅੰਦਰ ਵੱਲ ਖਿੱਚਦੀ ਲਿਜਾਂਦੀ ਬੋਲੀ। ਪ੍ਰਭਨੀਤ ਦਾ ਦਿਲ ਧੜਕ ਰਿਹਾ ਸੀ ਕਿਉਂਕਿ ਐਡੀ ਵੱਡੀ ਕੋਠੀ ਵਿੱਚ ਉਹ ਪਹਿਲੀ ਵਾਰ ਆਇਆ ਸੀ ਤੇ ਇੰਨੇ ਅਮੀਰ ਲੋਕਾਂ ਵਿੱਚ ਜੋ ਉਹਦੀ ਔਕਾਤ ਤੋਂ ਕਿਤੇ ਵੱਡੇ ਸਨ। ਵੇ ਤੁਰ ਪਾ ਹੁਣ, ਕਿਤੇ ਨਹੀਂ ਤੇਰੀ ਅੰਦਰ ਲਿਜਾ ਕੇ ਮੈਂ ਬਲੀ ਦੇਣ ਲੱਗੀ। ਕਿਵੇਂ ਡਰਨ ਲੱਗਾ, ਮੈਂ ਤਾਂ ਹਾਲੇ ਸਿਰਫ ਤੇਰੀ ਬਾਂਹ ਹੀ ਫੜੀ ਐ, ਤੇਰੇ ਮੱਥੇ 'ਤੇ ਪਸੀਨਾ ਆ ਗਿਆ। ਇਹੋ ਜਿਹੇ ਮਰੀਜ਼ਾਂ ਦੇ ਆਪਰੇਸ਼ਨ ਕਰੇਂਗਾ ਤੂੰ ਡਾਕਟਰ ਬਣ ਕੇ। ਕਿਸੇ ਕੁੜੀ ਦਾ ਆਪਰੇਸ਼ਨ ਕਰਨ ਲੱਗਿਆਂ ਤੂੰ ਪਸੀਨੇ ਦੀਆਂ ਬੂੰਦਾਂ ਉਹਦੇ ਮੂੰਹ 'ਤੇ ਸੁੱਟ ਦਿਆ ਕਰਨੀਆਂ, ਉਹਨੂੰ ਭਾਵੇਂ ਹੋਸ਼ ਆ ਜਾਇਆ ਕਰੇ, ਰੱਜੋ ਹੱਸਦੀ ਹੋਈ ਬੋਲੀ। ਪਰ ਉਸ ਤੋਂ ਬਾਅਦ ਡਾਕਟਰ ਬਣ ਕੇ ਪ੍ਰਭਨੀਤ ਨੇ ਆਪਰੇਸ਼ਨ ਤਾਂ ਬਹੁਤ ਕੀਤੇ, ਪਰ ਉਹਨੂੰ ਕਦੇ ਪਸੀਨਾ ਨਹੀਂ ਸੀ ਆਇਆ। ਪਰ ਅੱਜ ਉਸੇ ਰੱਜੋ ਦਾ ਆਪਰੇਸ਼ਨ ਕਰਨ ਵੇਲੇ ਉਹ ਪਸੀਨੇ ਨਾਲ ਭਿੱਜਿਆ ਪਿਆ ਸੀ। ਰੱਜੋ ਉਸ ਨੂੰ ਅੰਦਰ ਲੈ ਗਈ। ਸਭ ਤੋਂ ਪਹਿਲਾਂ ਰੱਜੋ ਨੇ ਪ੍ਰਭਨੀਤ ਨੂੰ ਇੱਕ ਸਰਦਾਰ ਜੀ ਨਾਲ ਮਿਲਾਇਆ। ਪ੍ਰਭ, ਇਹ ਨੇ ਮੇਰੇ ਪਾਪਾ ਸਰਦਾਰ ਉੱਤਮ ਸਿੰਘ। ਪ੍ਰਭਨੀਤ ਨੇ ਉਹਨਾਂ ਦੇ ਪੈਰੀਂ ਹੱਥ ਲਾਏ। ਸਰਦਾਰ ਉੱਤਮ ਸਿੰਘ ਦਿੱਲੀ ਦੇ ਸਿਰ ਕੱਢਵੇਂ ਅਮੀਰ ਲੋਕਾਂ ਵਿੱਚੋਂ ਇੱਕ ਸੀ। ਉਸ ਤੋਂ ਬਾਅਦ ਰੱਜੋ ਨੇ ਪ੍ਰਭਨੀਤ ਨੂੰ ਆਪਣੀ ਮੰਮੀ ਨਾਲ, ਦਾਦੀ ਨਾਲ ਅਤੇ ਭਰਾ ਏਕਮਪ੍ਰੀਤ ਅਤੇ ਭਾਬੀ ਜਸਲੀਨ ਨਾਲ ਤੇ 4 ਕੁ ਸਾਲ ਦੇ ਭਤੀਜੇ ਜ਼ੋਰਾਵਰ ਸਿੰਘ ਨਾਲ ਮਿਲਾਇਆ। ਪੂਰੀ ਸਹਿਜਧਾਰੀ ਰੱਬ ਨੂੰ ਮੰਨਣ ਵਾਲੀ ਫੈਮਿਲੀ ਸੀ ਰੱਜੋ ਦੀ। ਅੱਜ ਰੱਜੋ ਨੇ ਪ੍ਰਭਨੀਤ ਨੂੰ ਇਸ ਲਈ ਸੱਦਿਆ ਸੀ ਕਿ ਉਹਨਾਂ ਦੇ ਘਰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਹੋਇਆ ਸੀ। ਰੱਜੋ ਸਾਰਿਆਂ ਨੂੰ ਮਿਲਾਉਣ ਤੋਂ ਬਾਅਦ ਪ੍ਰਭਨੀਤ ਨੂੰ ਬੋਲੀ, ਪ੍ਰਭਨੀਤ, ਉੱਪਰ ਵਾਲੇ ਕਮਰੇ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਜਾ ਪਹਿਲਾਂ ਜਾ ਕੇ ਮੱਥਾ ਟੇਕ ਆ। ਹਾਂ ਸੱਚ, ਰੁਮਾਲ ਹੈਗਾ ਸਿਰ ਢੱਕਣ ਨੂੰ ਕਿ ਦੇਵਾਂ? ਨਹੀਂ ਨਹੀਂ ਰਾਜਵੀਰ, ਰੁਮਾਲ ਤਾਂ ਹੈਗਾ, ਪ੍ਰਭਨੀਤ ਜੇਬ 'ਚੋਂ ਰੁਮਾਲ ਕੱਢ ਕੇ ਸਿਰ 'ਤੇ ਬੰਨ੍ਹਦਾ ਬੋਲਿਆ। ਮੱਥਾ ਟੇਕਣ ਤੋਂ ਬਾਅਦ ਪ੍ਰਭਨੀਤ ਨੀਚੇ ਸੋਫੇ 'ਤੇ ਆ ਕੇ ਬੈਠ ਗਿਆ। ਰੱਜੋ ਦੇ ਮੰਮੀ ਪਾਪਾ ਤੇ ਭਰਾ ਬਾਜ਼ਾਰ ਚਲੇ ਗਏ ਤੇ ਦਾਦੀ ਉੱਪਰ ਜਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਇਲਾਹੀ ਬਾਣੀ ਸਰਵਣ ਕਰਨ ਲੱਗ ਗਈ ਸੀ। ਰੱਜੋ ਪ੍ਰਭਨੀਤ ਕੋਲ ਸੋਫੇ 'ਤੇ ਹੀ ਬੈਠੀ ਸੀ ਕਿ ਕਿਚਨ ਵਿੱਚੋਂ ਉਹਦੀ ਭਾਬੀ ਜੈਸਲੀਨ ਦੀ ਆਵਾਜ਼ ਆਈ, ਰੱਜੋ, ਅੰਦਰ ਆਈਂ ਇੱਕ ਮਿੰਟ।
ਆਈ ਭਾਬੀ ਜੀ, ਕਹਿ ਕੇ ਰੱਜੋ ਉੱਠ ਕੇ ਰਸੋਈ ਵਿੱਚ ਚਲੀ ਗਈ। ਜੈਸਲੀਨ ਪਿਆਰ ਨਾਲ ਉਹਦੀਆਂ ਗੱਲ੍ਹਾਂ ਪੱਟਦੀ ਬੋਲੀ, ਆ ਨੀ ਮੇਰੀ ਨਣਾਨੇ ਗੋਰੀਏ, ਪੁੱਛ ਤੇਰੇ ਰਾਂਝੇ ਨੂੰ ਚਾਹ ਪੀਊਗਾ ਕਿ ਕੌਫੀ ਬਣਾ ਦੇਵਾਂ? ਓਹੋ, ਕੀ ਆ ਭਾਬੀ ਜੀ, ਤੁਸੀਂ ਵੀ ਨਾ, ਉਹ ਮੇਰਾ ਕੋਈ ਰਾਂਝਾ ਵਾਂਝਾ ਨਹੀਂ ਹੈ, ਉਹ ਸਿਰਫ ਦੋਸਤ ਹੈ, ਵਿਚਾਰੇ ਨੇ ਇਸੇ ਸਾਲ ਹੀ ਐਡਮਿਸ਼ਨ ਲਈ ਹੈ, ਰੱਜੋ ਨੇ ਜਵਾਬ ਦਿੱਤਾ ਤੇ ਉਹਦਾ ਮੂੰਹ ਸੰਗ ਨਾਲ ਲਾਲ ਹੋ ਚੁੱਕਿਆ ਸੀ। ਕਿਸੇ ਕਸ਼ਮੀਰ ਦੇ ਸੇਬ ਵਾਂਗ ਉਹਨੇ ਨੀਵੀਂ ਪਾ ਲਈ। ਜੈਸਲੀਨ ਸੱਜੇ ਹੱਥ ਦੀ ਪਹਿਲੀ ਉਂਗਲ ਨਾਲ ਰੱਜੋ ਦੀ ਠੋਡੀ ਨੂੰ ਉਤਾਂਹ ਚੱਕਦੀ ਬੋਲੀ, ਅੱਛਾ ਅੱਛਾ, ਹੁਣ ਆਪਣੀ ਭਾਬੀ ਤੋਂ ਲੁਕੋ, ਮੇਰੇ ਤੋਂ ਕੁਝ ਨਹੀਂ ਲੁਕਦਾ। ਨੀ ਮੇਰੀਏ ਜਿਉਣ ਜੋਗੀਏ ਨਣਦੇ, ਤੇਰੇ ਚਿਹਰੇ ਦੀ ਲਾਲੀ ਦੱਸਦੀ ਐ। ਨਾਲੇ ਜੈਸਲੀਨ ਨੇ ਇੱਕ ਪੁਰਾਣੀ ਫਿਲਮ ਦਾ ਗੀਤ ਗੁਣਗੁਣਾ ਦਿੱਤਾ, चेहरे पे खुशी छा जाती है, आंखों में सरूर आ जाता है, जब तुम हमें अपना कहते हो तो अपने पे ਗਰੂਰ ਆ ਜਾਤਾ ਹੈ। ਦੋਵੇਂ ਨਨਾਣ ਭਰਜਾਈ ਹੱਸ ਪਈਆਂ। ਹਰ ਕਲਾਸ ਵਿੱਚ ਪੜ੍ਹਾਈ ਵਿੱਚ ਟੌਪ ਕਰਨ ਵਾਲੀ ਕਿਸੇ ਅਮੀਰ ਬਾਪ ਦੀ ਲਾਡਲੀ ਪਰੀਆਂ ਵਰਗੀ ਰੱਜੋ ਜਦੋਂ ਹੱਸਦੀ ਸੀ ਤਾਂ ਫੁੱਲ ਕਿਰਦੇ ਸਨ। ਰੱਜੋ ਨੇ ਦੁੱਧ ਵਰਗੀ ਚਿੱਟੀ ਚੀਣੀ ਮਿੱਟੀ ਦੀ ਬਣੀ ਕੇਤਲੀ ਵਿੱਚ ਗਰਮ ਪਾਣੀ ਪਾਇਆ, ਨਾਲ 3 ਕੱਪ ਰੱਖੇ, 3 ਕੌਫੀ ਪਾਊਚ, 3 ਡਿਪ ਟੀ ਬੈਗ ਨਾਲ ਛੋਟੀ ਇੱਕ ਹੋਰ ਕੇਤਲੀ ਵਿੱਚ ਗਰਮ ਕੀਤਾ ਦੁੱਧ ਰੱਖਿਆ ਤੇ ਇੱਕ ਖੰਡ ਵਾਲੀ ਡੱਬੀ ਤੇ ਸਾਰਾ ਸਮਾਨ ਲਿਆ ਕੇ ਪ੍ਰਭਨੀਤ ਦੇ ਮੂਹਰੇ ਟੇਬਲ ਤੇ ਰੱਖ ਦਿੱਤਾ। ਮਗਰ ਹੀ ਜੈਸਲੀਨ ਇੱਕ ਟਰੇ ਵਿੱਚ ਰੱਖ ਕੇ ਖਾਣ ਪੀਣ ਦਾ ਕਾਫੀ ਸਾਮਾਨ ਲੈ ਆਈ। ਪ੍ਰਭਨੀਤ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਚਾਹ ਪੀਈਦੀ ਕਿਵੇਂ ਆ, ਕਿਉਂਕਿ ਪੰਜਾਬ ਦੇ ਮਾਲਵੇ ਦੇ ਪਿੰਡਾਂ 'ਚ ਉੱਠੇ ਗੁੜ ਦੀ ਚਾਹ ਪੀਣ ਵਾਲੇ ਭੋਲੇ ਭਾਲੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਇਸ ਤਰ੍ਹਾਂ ਵੀ ਚਾਹ ਹੁੰਦੀ ਹੈ। ਜੈਸਲੀਨ ਸਮਝ ਗਈ ਕਿ ਉਹ ਬੋਲੀ, ਵੀਰ ਜੀ ਲਿਆਓ, ਮੈਂ ਬਣਾ ਦਿੰਨੀ ਆ। ਉਹਨੇ ਕੱਪ ਵਿੱਚ ਗਰਮ ਪਾਣੀ ਪਾਇਆ, ਵਿੱਚ ਚੀਨੀ ਪਾਉਂਦੀ ਬੋਲੀ, ਵੀਰ ਜੀ ਸ਼ੱਕਰ 1 ਚਮਚ ਕਿ 2 ਚਮਚ? ਭੈਣੇ, ਇਹਦਾ ਤਾਂ ਮੈਨੂੰ ਹਿਸਾਬ ਕਿਤਾਬ ਜਿਹਾ ਨਹੀਂ, ਤੁਸੀਂ ਆਪਣੇ ਹਿਸਾਬ ਨਾਲ ਹੀ ਬਣਾ ਦਿਓ, ਪ੍ਰਭਨੀਤ ਸੰਗਦਾ ਹੋਇਆ ਬੋਲਿਆ। ਓਹੋ ਵੀਰ ਜੀ, ਇਹ ਕਿਹੜਾ ਮੈਡੀਕਲ ਦਾ ਪੜ੍ਹਾਈ ਹੈ ਜਿਹੜੀ ਸਮਝ ਨਹੀਂ ਆ ਰਹੀ? ਚਲੋ ਦੱਸੋ, ਕੌਫੀ ਕਿ ਚਾਹ? ਭੈਣੇ, ਚਾਹ ਹੀ ਦੇ ਦਿਓ, ਪ੍ਰਭਨੀਤ ਨੇ ਨੀਵੀਂ ਪਾਉਂਦਿਆਂ ਜਵਾਬ ਦਿੱਤਾ। ਜੈਸਲੀਨ ਨੇ ਕੱਪ ਵਿੱਚ ਪਾਏ ਗਰਮ ਪਾਣੀ 'ਚ 2 ਚਮਚ ਚੀਨੀ ਘੋਲੀ, ਉੱਪਰੋਂ ਦੁੱਧ ਵਾਲੀ ਕੇਤਲੀ 'ਚੋਂ ਦੁੱਧ ਪਾ ਕੇ ਇੱਕ ਡਿਪ ਟੀ ਬੈਗ ਪਾ ਕੇ ਪ੍ਰਭਨੀਤ ਨੂੰ ਫੜਾ ਦਿੱਤੀ। ਤਿੰਨੋਂ ਕਿੰਨਾ ਚਿਰ ਹੀ ਚਾਹ ਪੀਂਦੇ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਰਹੇ। ਫਿਰ ਰੱਜੋ ਤੇ ਜੈਸਲੀਨ ਤੇ ਉੱਠ ਕੇ ਰਸੋਈ ਵਿੱਚ ਚਲੀਆਂ ਗਈਆਂ ਤਾਂ ਕਿ ਦੁਪਹਿਰ ਦੀ ਰੋਟੀ ਦੀ ਤਿਆਰੀ ਕਰ ਸਕਣ। ਜੈਸਲੀਨ ਪਿਆਜ਼ ਕੱਟਦੀ ਬੋਲੀ, ਰੱਜੋ, ਉਂਝ ਮੁੰਡਾ ਤਾਂ ਚੰਗਾ ਯਾਰ ਹੈ ਤੇਰੀ ਡਾਕਟਰੀ ਲਾਈਨ ਦਾ, ਤੇ ਤੀਜੀ ਸਭ ਤੋਂ ਵੱਡੀ ਗੱਲ ਯਾਰ ਭੋਲਾ ਬਹੁਤ ਹੈ। ਇਹੋ ਜਿਹੇ ਮੁੰਡੇ ਕਰਮਾਂ ਨਾਲ ਮਿਲਦੇ ਆ। ਜੇ ਆਖਾਂ ਤਾਂ ਪਾਪਾ ਜੀ ਨਾਲ ਮੈਂ ਕਰਾਂ ਗੱਲ ਨਾਲੇ ਤੇਰੇ ਵੀਰ ਨਾਲ? ਨਹੀਂ ਨਹੀਂ ਭਾਬੀ ਜੀ, ਐਦਾਂ ਦੀ ਕੋਈ ਵੀ ਗੱਲ ਨਹੀਂ ਹੈ ਸਾਡੇ ਵਿੱਚ। ਪ੍ਰਭ ਮੇਰਾ ਸਿਰਫ ਇੱਕ ਦੋਸਤ ਹੈ। ਜੇ ਕੋਈ ਗੱਲ ਹੋਈ ਤਾਂ ਮੈਂ ਤੈਨੂੰ ਪਹਿਲਾਂ ਦੱਸੂੰ। ਮੇਰੀ ਹੀਰ ਵਰਗੀ ਪਿਆਰੀ ਭਾਬੀਏ, ਰੱਜੋ ਜੈਸਲੀਨ ਨੂੰ ਪਿੱਛੋਂ ਦੀ ਆ ਕੇ ਜੱਫੀ ਪਾਉਂਦੀ ਬੋਲੀ। ਨਨਾਣ ਭਰਜਾਈ ਨੇ ਨਿੱਕੀਆਂ ਨਿੱਕੀਆਂ ਗੱਲਾਂ ਕਰਦਿਆਂ ਦੁਪਹਿਰ ਦਾ ਖਾਣਾ ਤਿਆਰ ਕਰ ਲਿਆ। ਐਨੀ ਦੇਰ ਨੂੰ ਰੱਜੋ ਦੇ ਮੰਮੀ ਪਾਪਾ ਤੇ ਭਰਾ ਵੀ ਬਾਜ਼ਾਰੋਂ ਮੁੜ ਆਏ ਸੀ। ਸਭ ਤੋਂ ਪਹਿਲਾਂ ਰੋਟੀ ਗ੍ਰੰਥੀ ਸਿੰਘਾਂ ਨੂੰ ਛਕਾਈ ਗਈ, ਜਿਨ੍ਹਾਂ ਅੱਗੇ ਰੌਲ ਤੇ ਬੈਠਣਾ ਸੀ ਜਾਂ ਪਹਿਲਾਂ ਰੌਲ ਲਾ ਕੇ ਆਏ ਸਨ। ਉਸ ਤੋਂ ਬਾਅਦ ਸਾਰੇ ਟੱਬਰ ਨੇ ਜ਼ਮੀਨ ਤੇ ਚਟਾਈ ਵਿਛਾ ਕੇ ਪ੍ਰਸ਼ਾਦਾ ਛਕਿਆ, ਕਿਉਂਕਿ ਗੁਰੂ ਸਾਹਿਬ ਘਰ ਵਿੱਚ ਬਿਰਾਜਮਾਨ ਸਨ। ਘਰ ਦੇ ਸਾਰੇ ਜੀਆਂ ਲਈ ਚਿੱਟੇ ਕੁੜਤੇ ਪਜਾਮੇ ਤੇ ਕੇਸਰੀ ਪੱਗਾਂ, ਔਰਤਾਂ ਲਈ ਚਿੱਟੇ ਸਲਵਾਰ ਕਮੀਜ਼ ਤੇ ਕੇਸਰੀ ਚੁੰਨੀਆਂ ਲਿਆਂਦੀਆਂ ਗਈਆਂ ਸਨ। ਪ੍ਰਭਨੀਤ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦ ਉਹਦੇ ਲਈ ਵੀ ਇੱਕ ਕੁੜਤਾ ਪਜਾਮਾ ਤੇ ਕੇਸਰੀ ਪੱਗ ਲਿਆਂਦੀ ਗਈ। ਘਰ ਬਿਠਾਏ ਦੋ ਦਰਜੀਆਂ ਨੂੰ ਮੇਚ ਦੇ ਦਿੱਤੇ ਗਏ। ਪ੍ਰਭਨੀਤ ਨੇ ਰੱਜੋ ਨੂੰ ਕਿਹਾ, ਯਾਰ ਆਹ ਚਿੱਟੇ ਕੁੜਤੇ ਪਜਾਮੇ ਤੇ ਕੇਸਰੀ ਪੱਗਾਂ ਦਾ ਕੀ ਹਿਸਾਬ ਆ? ਨਾਲੇ ਮੇਰੇ ਲਈ ਵੀ ਲਿਆਂਦੀ ਐ, ਕੀ ਸਾਰੇ ਰਿਸ਼ਤੇਦਾਰ ਇਸੇ ਡਰੈਸ ਵਿੱਚ ਆਉਣਗੇ? ਨਹੀਂ ਨਹੀਂ ਮਿਸਟਰ ਪੌਂਦੂ ਦਾਸ, ਇਹ ਡਰੈਸ ਇਕੱਲੇ ਘਰ ਦੇ ਜੀਅ ਪਾਉਣਗੇ। ਰੱਜੋ ਪ੍ਰਭਨੀਤ ਦੇ ਨੱਕ ਨੂੰ ਚੁਟਕੀ ਵਿੱਚ ਭਰ ਕੇ ਸੱਜੇ ਖੱਬੇ ਹਿਲਾਉਂਦੀ ਬੋਲੀ, ਪਰ ਮੈਂ ਇਸ ਘਰ ਦਾ ਜੀਅ, ਗੱਲ ਸਮਝ ਨਹੀਂ ਲੱਗੀ। ਪ੍ਰਭਨੀਤ ਹੈਰਾਨ ਹੁੰਦਾ ਬੋਲਿਆ, ਬੇ ਦਿਮਾਗ ਤੇ ਜ਼ਿਆਦਾ ਬੋਝ ਨਾ ਪਾ, ਨਸ ਫਟ ਜਾਣੀ ਆ ਤੇਰੀ ਕੋਈ। ਤੂੰ ਬਸ ਪਰਸੋਂ ਜਦੋਂ ਭੋਗ ਪੈਣੇ ਆ, ਵੀਰੇ ਕੋਲੋਂ ਪੱਗ ਬੰਨ੍ਹਵਾ ਲਵੀਂ, ਜੇ ਆਪ ਨੂੰ ਨਹੀਂ ਆਉਂਦੀ ਤਾਂ ਤੇ ਬਾਕੀ ਗੱਲ ਜਾ ਕੇ ਦਾਦੀ ਜੀ ਨੂੰ ਪੁੱਛ ਲੈ। ਰੱਜੋ ਇੰਨਾ ਕਹਿ ਕੇ ਚਲੀ ਗਈ। ਪ੍ਰਭਨੀਤ ਨੇ ਦਾਦੀ ਜੀ ਨੂੰ ਪੁੱਛਿਆ, ਬੀਜੀ ਆਹ ਵਿਆਹ ਵਿੱਚ ਸੁਣਿਆ ਸੀ ਸਾਰੇ ਇੱਕ ਡਰੈਸ ਪਾਉਂਦੇ ਆ, ਪਰ ਆਹ ਅਖੰਡ ਪਾਠ ਸਾਹਿਬ ਦੇ ਖੁਸ਼ੀ ਦੇ ਭੋਗ ਦੇ ਮੌਕੇ ਵੀ ਚਿੱਟੇ ਕੱਪੜੇ, ਸਮਝ ਨਹੀਂ ਲੱਗੀ ਬੀਜੀ। ਪੁੱਤਰ ਜੀ, ਰੱਜੋ ਦੇ ਦਾਦਾ ਜੀ ਆਜ਼ਾਦੀ ਘੁਲਾਟੀਏ ਸਨ। ਬੜਾ ਨਾਂ ਸੀ ਉਹਨਾਂ ਦਾ ਸਰਦਾਰ ਮੱਖਣ ਸਿੰਘ ਲਾਇਲਪੁਰੀਆ। ਉਹ ਕੇਸਰੀ ਪੱਗ ਬੰਨ੍ਹਦੇ ਹੁੰਦੇ ਸੀ ਤੇ ਗਾਂਧੀ ਖੱਦਰ ਦਾ ਚਿੱਟਾ ਕੁੜਤਾ ਪਜਾਮਾ ਪਾਉਂਦੇ ਹੁੰਦੇ ਸੀ। ਉਹਨਾਂ ਮੋਰਚਿਆਂ ਦੌਰਾਨ ਜੇਲ੍ਹਾਂ ਵੀ ਕੱਟੀਆਂ ਸੀ। ਅਸੀਂ ਪਿੱਛੋਂ ਲਾਇਲਪੁਰ ਤੋਂ ਆਏ ਸੀ, ਜਿਹੜਾ ਹੁਣ ਪਾਕਿਸਤਾਨ ਵਿੱਚ ਹੈ। ਦੇਖ ਲੈ ਪੁੱਤਰ ਜੀ, ਖਾਲੀ ਹੱਥ ਆਏ ਸੀ। ਰੱਜੋ ਦੇ ਦਾਦਾ ਜੀ ਨੇ ਕਦੇ ਗੁਰੂ ਤੋਂ ਭਰੋਸਾ ਨਹੀਂ ਉੱਠਣ ਦਿੱਤਾ ਖੁਦ ਦਾ, ਭਾਵੇਂ ਰੱਜੋ ਦੀ ਇੱਕ ਭੂਆ ਉੱਧਰ ਰਹਿ ਗਈ ਸੀ, ਜਿਹਦੀ ਕੋਈ ਉੱਗ ਸੁੱਗ ਨਹੀਂ ਨਿਕਲੀ। ਬਾਅਦ ਵਿੱਚ ਰੱਜੋ ਦੇ ਦਾਦਾ ਜੀ ਨੇ ਇੱਧਰ ਆ ਕੇ ਵਰਕਸ਼ਾਪਾਂ ਵਿੱਚ ਕੰਮ ਕੀਤਾ, ਦਿਨ ਰਾਤ ਮਿਹਨਤ ਕੀਤੀ। ਅੱਜ ਰੱਬ ਦੇ ਰੰਗ ਵੇਖ, ਆਪਣੀਆਂ ਖੁਦ ਦੀਆਂ 3 ਵਰਕਸ਼ਾਪਾਂ ਨੇ ਪੁੱਤਰ ਜੀ। 31 ਅਕਤੂਬਰ 1965 ਨੂੰ ਉਹਨਾਂ ਦੀ ਮੌਤ ਹੋ ਗਈ ਸੀ। ਰੱਜੋ ਕੋਈ 5-6 ਸਾਲ ਦੀ ਸੀ ਉਦੋਂ, ਏਕਮ ਦਾ ਹੋਣਾ ਕੋਈ 8-9 ਸਾਲ ਦਾ।
ਪਰਸੋਂ ਉਹਨਾਂ ਦੀ ਬਰਸੀ ਹੈ 31 ਨੂੰ, ਤਾਂ ਹੀ ਸਾਰੇ ਉਹਨਾਂ ਦੀ ਯਾਦ ਚਿੱਟੇ ਕੁੜਤੇ ਪਜਾਮੇ ਤੇ ਕੇਸਰੀ ਪੱਗਾਂ ਬੰਨ੍ਹਦੇ ਆ। ਇਹ ਪਾਠ ਅਸੀਂ ਹਰ ਸਾਲ ਰਖਵਾਉਂਦੇ ਹਾਂ। ਦਾਦੀ ਦੀਆਂ ਅੱਖਾਂ ਵਿੱਚ ਖੁਸ਼ੀ ਨਾਲ ਹੰਝੂ ਆ ਗਏ ਸਨ। ਚਲੋ ਜੀ, ਭੋਗ ਦਾ ਦਿਨ ਵੀ ਆ ਗਿਆ ਸੀ। ਪ੍ਰਭਨੀਤ ਨੇ ਚਿੱਟੇ ਕੁੜਤੇ ਪਜਾਮੇ ਨਾਲ ਕੇਸਰੀ ਪੱਗ ਬੰਨ੍ਹੀ ਹੋਈ ਸੀ, ਜੋ ਉਹਦੇ ਰੂਪ ਨੂੰ ਚਾਰ ਚੰਨ ਲਾ ਰਹੀ ਸੀ। ਉਹ ਸ਼ੀਸ਼ੇ ਮੂਹਰੇ ਖੜ੍ਹਾ ਖੁਦ ਨੂੰ ਵੇਖ ਰਿਹਾ ਸੀ। ਰੱਜੋ ਕੋਈ ਸਮਾਨ ਲੈਣ ਅੰਦਰ ਆਈ ਤਾਂ ਹੈਰਾਨ ਹੀ ਰਹਿ ਗਈ। ਪ੍ਰਭਨੀਤ ਤੋਂ ਉਹ ਨਜ਼ਰਾਂ ਹੀ ਨਾ ਹਟਾ ਸਕੀ। ਹੌਲੀ ਕੇ ਦੇਣੇ ਪ੍ਰਭਨੀਤ ਦੇ ਕੰਨ ਕੋਲ ਮੂੰਹ ਕਰਦੀ ਬੋਲੀ, ਕਿਉਂ ਮਾਰਨਾ ਕਿਸੇ ਨੂੰ ਜਨਾਬ? ਫਿਰ ਕੁਝ ਰੁਕ ਕੇ ਭਾਵੁਕ ਹੁੰਦੀ ਬੋਲੀ, ਚੰਦਰਿਆ ਨਜ਼ਰ ਨਾ ਲਵਾ ਲਵੀਂ ਕਿਤੇ, ਹਲੇ ਤੈਨੂੰ ਬੇਬੇ ਨੇ ਡਾਕਟਰ ਬਣਿਆ ਦੇਖਣਾ। ਆਪਣੀ ਸੱਜੀ ਅੱਖ 'ਚੋਂ ਸੱਜੇ ਹੱਥ ਦੀ ਚੀਚੀ ਨਾਲ ਸੁਰਮਾ ਕੱਢ ਕੇ ਪ੍ਰਭਨੀਤ ਦੇ ਕੰਨ ਪਿੱਛੇ ਕਾਲਾ ਟਿੱਕਾ ਲਾਉਂਦੀ ਬੋਲੀ, ਜਿਉਂਦਾ ਰਹਿ ਜਿਉਣ ਜੋਗਿਆ, ਰੱਬ ਤੈਨੂੰ ਬੁਰੀਆਂ ਨਜ਼ਰਾਂ ਤੋਂ ਬਚਾਏ। ਜਲੇਬੀਆਂ ਬਣਾਈਆਂ ਗਈਆਂ ਸਨ, ਜੋ ਰੱਜੋ ਦੇ ਦਾਦਾ ਜੀ ਦੀ ਮਨਪਸੰਦ ਮਿਠਾਈ ਸੀ। ਜਲੇਬੀਆਂ ਭੋਗ ਤੇ ਹਰ ਸਾਲ ਬਣਾਈਆਂ ਜਾਂਦੀਆਂ ਸੀ। ਭੋਗ ਤੋਂ ਬਾਅਦ ਸਾਰੇ ਰਿਸ਼ਤੇਦਾਰ ਵਿਦਾ ਹੋ ਗਏ। ਪ੍ਰਭਨੀਤ ਨੂੰ ਛੱਡਣ ਰੱਜੋ ਆਪ ਗਈ। ਜਦੋਂ ਪ੍ਰਭਨੀਤ ਕਾਰ 'ਚੋਂ ਉਤਰਿਆ ਤਾਂ ਰੱਜੋ ਨੇ ਉਹਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। Thank you ਮੇਰੇ ਕਿਊਟ ਹੀਰੋ, ਅੱਜ ਤੂੰ ਸਾਡਾ ਸਾਰਿਆਂ ਦਾ ਦਿਲ ਜਿੱਤ ਲਿਆ। ਇੱਦਾਂ ਹੀ ਸਾਲ 1982 ਬੀਤ ਗਿਆ ਤੇ 83 ਚੜ੍ਹ ਗਿਆ। ਇਹ ਸਾਲ ਕਾਲਜ ਵਿੱਚ ਰੱਜੋ ਦਾ ਆਖਰੀ ਸਾਲ ਸੀ। ਮਾਰਚ ਮਹੀਨੇ ਉਹਦੀ ਡਿਗਰੀ ਕੰਪਲੀਟ ਹੋ ਗਈ। ਹੁਣ ਉਹ ਡਾਕਟਰ ਰਾਜਵੀਰ ਕੌਰ ਬਣ ਚੁੱਕੀ ਸੀ। ਹੁਣ ਪ੍ਰਭਨੀਤ ਦਾ ਵੀ ਕਾਲਜ ਵਿੱਚ ਮਨ ਨਹੀਂ ਸੀ ਲੱਗਦਾ ਇਕੱਲੇ ਦਾ, ਪਰ ਪੜ੍ਹਾਈ ਤਾਂ ਕਰਨੀ ਹੀ ਸੀ। ਉਂਝ ਵੀ ਮਹੀਨੇ ਵਿੱਚ ਇੱਕ ਦੋ ਵਾਰ ਉਹ ਰੱਜੋ ਦੇ ਘਰ ਜਾ ਕੇ ਮਿਲ ਆਉਂਦਾ ਸੀ। ਰੱਜੋ ਨੂੰ ਸਰਦਾਰ ਉੱਤਮ ਸਿੰਘ ਨੇ ਇੱਕ ਛੋਟਾ ਜਿਹਾ ਹਸਪਤਾਲ ਖੋਲ੍ਹ ਦਿੱਤਾ ਸੀ, ਇੱਕ ਕਲੀਨਿਕ ਵਰਗਾ, ਪਰ ਕਲੀਨਿਕ ਤੋਂ ਕਾਫੀ ਵੱਡਾ ਸੀ। ਇੱਕ ਦਿਨ ਰੱਜੋ ਨੂੰ ਮਿਲਣ ਉਹਦੇ ਕਲੀਨਿਕ ਤੇ ਗਿਆ ਸੀ ਪ੍ਰਭਨੀਤ। ਦੋਵੇਂ ਬੈਠੇ ਕੌਫੀ ਪੀ ਰਹੇ ਸਨ। ਰੱਜੋ ਨੇ ਪੁੱਛਿਆ, ਪ੍ਰਭ, ਪੜ੍ਹਾਈ ਤੋਂ ਬਾਅਦ ਕੀ ਸੋਚਿਆ? ਇੱਥੇ ਦਿੱਲੀ ਵਿੱਚ ਸੈਟਲ ਹੋਣਾ ਜਾਂ ਪਿੱਛੇ ਪੰਜਾਬ ਮੁੜੇਗਾ? ਪ੍ਰਭਨੀਤ ਰੱਜੋ ਵੱਲ ਵੇਖਦਾ ਬੋਲਿਆ, ਰਾਜਵੀਰ ਯਾਰ, ਪੰਜਾਬ ਹੀ ਮੁੜਾਂਗਾ। ਉਂਝ ਵੀ ਮਾਂ ਦਾ ਸੁਪਨਾ ਸੀ ਪੰਜਾਬ ਵਿੱਚ ਡਾਕਟਰ ਬਣ ਕੇ ਬੇਸਹਾਰਾ ਲੋਕਾਂ ਦਾ ਸਹਾਰਾ ਬਣ ਸਕਾਂ। ਪਰ ਪ੍ਰਭ, ਤੈਨੂੰ ਪਤਾ ਇਸ ਵਕਤ ਪੰਜਾਬ ਦਾ ਮਾਹੌਲ ਬਹੁਤ ਖਰਾਬ ਚੱਲ ਰਿਹਾ। ਰੱਜੋ ਫਿਕਰ ਕਰਦੀ ਬੋਲੀ। ਪ੍ਰਭਨੀਤ ਭਾਵੁਕ ਹੁੰਦਾ ਬੋਲਿਆ, ਕਮਲੀਏ, ਮਾਹੌਲ ਖਰਾਬ ਕਿੱਥੇ ਨਹੀਂ? ਕੀ ਬੰਬੇ ਜਾਂ ਦਿੱਲੀ ਵਰਗੇ ਸ਼ਹਿਰਾਂ ਵਿੱਚ ਸ਼ਰੇਆਮ ਚੁੱਕ ਕੇ ਨਹੀਂ ਵੇਚੀਆਂ ਜਾਂਦੀਆਂ ਕੁੜੀਆਂ ਕੋਠਿਆਂ ਤੇ? ਬਸ ਪੰਜਾਬ ਦਾ ਤਾਂ ਨਾਂ ਹੀ ਬਦਨਾਮ ਕੀਤਾ ਹੋਇਆ, ਮਾਹੌਲ ਤਾਂ ਕਿਤੇ ਵੀ ਠੀਕ ਨਹੀਂ ਆ। ਰਾਜਵੀਰ, ਜੇ ਤੈਨੂੰ ਕੋਈ ਦਿੱਲੀ ਵਿੱਚ ਆਪਣਾ ਬਣਾ ਕੇ ਰੋਕਣਾ ਚਾਹੁੰਦਾ ਹੋਵੇ, ਫਿਰ ਵੀ ਨਹੀਂ ਰੁਕੇਂਗਾ?
ਰਾਜਵੀਰ, ਗੱਲ ਉਹ ਨਹੀਂ ਹੈ, ਬੰਦੇ ਦੇ ਵੱਸ ਕਿੱਥੇ ਹੁੰਦਾ ਸਭ ਕੁਝ, ਇਹ ਤਾਂ ਮਾਲਕ ਨੇ ਜਿੱਥੇ ਦਾਣਾ ਪਾਣੀ ਲਿਖਿਆ ਹੋਵੇ ਉੱਥੇ ਹੀ ਚੁਗਣਾ ਪੈਂਦਾ, ਬਾਕੀ ਜੋ ਰੱਬ ਨੂੰ ਮਨਜ਼ੂਰ ਹੋਇਆ। ਮੈਂ ਚੱਲਦਾ ਹੁਣ, ਬਾਅਦ ਵਿੱਚ ਤੇਰੀ ਦਿੱਲੀ ਵਿੱਚ ਟ੍ਰੈਫਿਕ ਬਹੁਤ ਹੋ ਜਾਂਦਾ। ਪ੍ਰਭਨੀਤ ਰੱਜੋ ਤੋਂ ਵਿਦਾਈ ਲੈ ਕੇ ਚਲਾ ਗਿਆ। ਕਾਲਜ ਦੇ ਹੋਸਟਲ ਦੇ ਕਮਰੇ ਵਿੱਚ ਪਿਆ ਉਹ ਕਿੰਨਾ ਚਿਰ ਹੀ ਛੱਤ ਵੱਲ ਘੁੰਮ ਰਹੇ ਪੱਖੇ ਨੂੰ ਵੇਖਦਾ ਰਿਹਾ, ਜਿਸ ਦੇ ਬੈਰਿੰਗਾਂ ਦੀ ਭੱਦੀ ਜਿਹੀ ਆਵਾਜ਼ ਕਮਰੇ ਵਿੱਚ ਗੂੰਜ ਰਹੀ ਸੀ। ਪ੍ਰਭਨੀਤ ਉਸ ਪੱਖੇ ਨੂੰ ਦੇਖ ਜ਼ਰੂਰ ਰਿਹਾ ਸੀ, ਪਰ ਨਾ ਤਾਂ ਉਹਦਾ ਧਿਆਨ ਪੱਖੇ ਵਿੱਚ ਸੀ ਤੇ ਨਾ ਉਹਨੂੰ ਸੁਣ ਰਹੀ ਪੱਖੇ ਦੇ ਬੈਰਿੰਗਾਂ ਦੀ ਭੱਦੀ ਜਿਹੀ ਆਵਾਜ਼। ਉਹਦੇ ਦਿਮਾਗ ਵਿੱਚ ਰੱਜੋ ਦੇ ਬੋਲੇ ਬੋਲ ਘੁੰਮ ਰਹੇ ਸਨ, ਜੇ ਤੈਨੂੰ ਕੋਈ ਦਿੱਲੀ ਵਿੱਚ ਆਪਣਾ ਬਣਾ ਕੇ ਰੋਕਣਾ ਚਾਹੁੰਦਾ ਹੋਵੇ ਫਿਰ ਵੀ ਨਹੀਂ ਰੁਕੇਂਗਾ? ਕਮਲੀਏ, ਐਨਾ ਭੋਲਾ ਨਹੀਂ ਸੀ ਕਿ ਤੇਰਾ ਮਤਲਬ ਨਾ ਸਮਝਿਆ ਹੋਵੇ, ਪਰ ਅਮੀਰੀ ਤੇ ਗਰੀਬੀ ਦੀਆਂ ਕੰਧਾਂ ਢਾਉਣੀਆਂ ਬਹੁਤ ਔਖੀਆਂ ਹੁੰਦੀਆਂ। ਕਦੇ ਖੂਹ ਦੀ ਇੱਟ ਚੁਬਾਰੇ ਨੂੰ ਨਹੀਂ ਲਾਉਂਦਾ ਹੁੰਦਾ ਕੋਈ। ਪਿਆਰ ਲਈ ਦੁਨੀਆ ਨਾਲ ਲੜਨਾ ਫਿਲਮੀ ਦੁਨੀਆ 'ਚ ਹੁੰਦਾ, ਅਸਲ ਜ਼ਿੰਦਗੀ ਵਿੱਚ ਹਾਲਾਤਾਂ ਨਾਲ ਲੜਨ ਵਾਲੇ ਕਦੇ ਪਿਆਰ ਲਈ ਨਹੀਂ ਲੜ ਸਕਦੇ। ਨਾਲੇ ਜਿੱਥੇ ਹੱਥ ਨਾ ਪਹੁੰਚਦਾ ਹੋਵੇ ਉਹ ਚੀਜ਼ ਛੱਡ ਦੇਣੀ ਚੰਗੀ ਹੁੰਦੀ ਹੈ। ਕਿੰਨੇ ਹੀ ਸਵਾਲਾਂ ਦੇ ਜਵਾਬ ਪ੍ਰਭਨੀਤ ਨੇ ਖੁਦ ਨੂੰ ਹੀ ਖੁਦ ਦਿੱਤੇ। ਹੌਲੀ-ਹੌਲੀ ਵਕਤ ਗੁਜ਼ਰਦਾ ਗਿਆ। ਹੁਣ ਪ੍ਰਭਨੀਤ ਨੇ ਰੱਜੋ ਨੂੰ ਮਿਲਣ ਜਾਣਾ ਵੀ ਘੱਟ ਕਰ ਦਿੱਤਾ ਸੀ, ਕਿਉਂਕਿ ਉਹ ਜਾਣਦਾ ਸੀ ਜਿੰਨਾ ਕਿਸੇ ਦਾ ਹੱਥ ਫੜ ਕੇ ਅੱਗੇ ਲੰਘ ਜਾਈਏ ਓਨਾ ਹੀ ਔਖਾ ਹੁੰਦਾ ਇਕੱਲੇ ਵਾਪਸ ਮੁੜਨਾ। ਵਕਤ ਨੇ ਤਾਂ ਪ੍ਰਭਨੀਤ ਦੇ ਕਹੇ ਤੇ ਬਦਲਣਾ ਸੀ ਤੇ ਨਾ ਰੱਜੋ ਦੇ। ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਦਸੰਬਰ ਮਹੀਨਾ ਆ ਗਿਆ। ਰੱਜੋ ਦੇ ਘਰਦਿਆਂ ਨੇ ਇੱਕ ਮੁੰਡਾ ਲੱਭ ਕੇ ਰੱਜੋ ਦੀ ਮੰਗਣੀ ਕਰ ਦਿੱਤੀ। ਵਿਆਹ ਅਗਲੇ ਸਾਲ ਅਕਤੂਬਰ ਦਾ ਰੱਖ ਦਿੱਤਾ। ਬਹੁਤ ਸੋਹਣਾ ਮੁੰਡਾ ਲੱਭਿਆ ਗਿਆ ਸੀ ਰੱਜੋ ਵਾਸਤੇ, ਜਮਾਂ ਰੱਜੋ ਵਰਗਾ ਤੇ ਹੈ ਵੀ ਡਾਕਟਰ ਸੀ ਤੇ ਨਾਮ ਸੀ ਪਰਮਵੀਰ। ਹੁਣ ਪ੍ਰਭਨੀਤ ਨੇ ਰੱਜੋ ਨੂੰ ਮਿਲਣ ਜਾਣਾ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਬੇਸ਼ੱਕ ਉਹਨਾਂ ਵਿੱਚ ਦੋਸਤੀ ਤੋਂ ਅੱਗੇ ਕੁਝ ਵੀ ਨਹੀਂ ਸੀ, ਪਰ ਪ੍ਰਭਨੀਤ ਨਹੀਂ ਸੀ ਚਾਹੁੰਦਾ ਕਿ ਉਹਦੇ ਕਰਕੇ ਰੱਜੋ ਤੇ ਕੋਈ ਇਲਜ਼ਾਮ ਲੱਗੇ। ਕਿਸੇ ਦਾ ਮੂੰਹ ਥੋੜ੍ਹਾ ਫੜ ਲੈਣਾ ਸੀ ਜੇ ਕੋਈ ਇਸ ਰਿਸ਼ਤੇ ਨੂੰ ਗਲਤ ਨਜ਼ਰਾਂ ਨਾਲ ਵੇਖ ਕੇ ਕੋਈ ਤੋਹਮਤ ਲਾ ਦਿੰਦਾ। ਆਖਿਰ ਸਾਲ 1984 ਦਾ ਜੂਨ ਮਹੀਨਾ ਆ ਗਿਆ ਸੀ। ਜਿਵੇਂ ਬੰਦਾ 84 ਲੱਖ ਜੂਨਾਂ ਦੇ ਅੱਗ ਵਾਲੇ ਸੇਕ ਵਿੱਚ ਸੜਦਾ ਰਹਿੰਦਾ, ਉੱਦਾਂ ਹੀ ਜੂਨ 84 ਵਿੱਚ ਪੰਜਾਬ ਵਿੱਚ ਸੜ ਰਿਹਾ ਸੀ। ਪਰ ਲੋਕਾਂ ਨੂੰ ਲੱਗਿਆ ਕਿ ਜੂਨ ਵਾਪਰਨ ਤੋਂ ਬਾਅਦ ਸ਼ਾਇਦ ਇਹ ਅੱਗ ਬੁਝ ਜਾਵੇਗੀ, ਪਰ ਐਦਾਂ ਹੋਇਆ ਨਹੀਂ ਸੀ। ਸਤੰਬਰ ਮਹੀਨੇ ਵਿੱਚ ਰੱਜੋ ਦਾ ਵਿਆਹ ਪੱਕਾ ਕਰ ਦਿੱਤਾ ਗਿਆ। 8 ਅਕਤੂਬਰ ਦਾ ਦਿਨ ਬੰਨ੍ਹ ਦਿੱਤਾ ਗਿਆ। ਸਾਰੇ ਰਿਸ਼ਤੇਦਾਰਾਂ ਨੂੰ ਕਾਰਡ ਵੰਡ ਦਿੱਤੇ ਗਏ। ਇੱਕ ਕਾਰਡ ਬਾਕੀ ਸੀ ਜਿਸ 'ਤੇ ਲਿਖਿਆ ਹੋਇਆ ਸੀ ਪ੍ਰਭਨੀਤ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ।